ਮੌਨਸੂਨ ਦੇ ਪਹਿਲੇ ਹੀ ਮੀਂਹ ਨੇ ਐਰੋਸਿਟੀ ਤੇ IT city ਦੇ ਨਾਲ ਲੱਗਦੇ ਇਲਾਕਿਆਂ 'ਚ ਮਚਾਈ ਭਾਰੀ ਤਬਾਹੀ। ਸਵੇਰ ਸ਼ਨੀਵਾਰ ਤੋਂ ਲੈ ਕੇ ਦੇਰ ਰਾਤ ਐਤਵਾਰ ਤੱਕ ਲੋਕ ਰਹੇ ਬਹੁਤ ਜ਼ਿਆਦਾ ਤੰਗ। ਅੱਜ ਸਵੇਰ ਸੋਮਵਾਰ ਇਸ ਸਮੇਂ ਤਕਰੀਬਨ 9 ਵੱਜ ਚੁੱਕੇ ਹੈ, ਲੇਕਿਨ ਲਾਈਟ ਦਾ ਬੁਰਾ ਹਾਲ ਹੈ ਔਰ ਕਈ ਇਲਾਕਿਆਂ 'ਚ ਪਾਣੀ ਦਾ ਵੀ। ਪਿਛਲੇ 3 ਦਿਨਾਂ ਤੋਂ ਐਰੋਸਿਟੀ ਏਰੀਆ ਦੇ ਵਿੱਚ ਆਮ ਜ਼ਿੰਦਗੀ ਕਾਫੀ ਵਿਗੜ ਚੁੱਕੀ ਹੈ, ਕਿਉਂਕਿ ਰੋਜ਼ਮੱਰਾ ਦੀ ਜ਼ਿੰਦਗੀ 'ਚ ਬਿਜਲੀ, ਪਾਣੀ ਉਨੇ ਹੀ ਜ਼ਰੂਰੀ ਨੇ ਜਿੰਨਾ ਕਿ ਸਾਹ ਲੈਣਾ। ਸ਼ਨੀਵਾਰ ਸਵੇਰ ਤੋਂ ਹੀ ਐਤਵਾਰ ਦੇਰ ਰਾਤ ਤੱਕ ਅਤੇ ਐਤਵਾਰ ਰਾਤ ਤੋਂ ਹੁਣ ਸੋਮਵਾਰ ਸਵੇਰ ਤੱਕ ਬਿਲਕੁਲ ਉਹੋ ਜਿਹੇ ਹਾਲਾਤ ਬਣੇ ਠਣੇ ਦਿਖਾਈ ਦੇ ਰਹੇ ਨੇ। ਜੀ ਬਲਾਕ, ਐਰੋਸਿਟੀ ਤੇ IT city ਤੇ ਦਰਜਨਾਂ ਇਲਾਕਿਆਂ 'ਚ ਸਵੇਰੇ 3 ਵਜੇ ਤੋਂ ਬਿਜਲੀ ਬੰਦ ਹੋ ਗਈ, ਜੋ ਕਿ ਕੱਲ੍ਹ ਸ਼ਾਮ ਤੱਕ ਬਹਾਲ ਨਹੀਂ ਹੋ ਸਕੀ। ਲੋਕਾਂ ਦੇ ਘਰਾਂ ਵਿੱਚ ਚੱਲ ਰਹੇ ਪੱਖੇ, ਜੋ ਕਿ ਇਨਵਰਟਰ ਤੇ ਚੱਲ ਰਹੇ ਸੀ, ਉਹ ਵੀ ਜਵਾਬ ਦੇ ਗਏ ਤੇ 6 ਤੋਂ 7 ਘੰਟੇ ਦੇ ਵਿੱਚ ਵਿੱਚ ਇਨਵਰਟਰ ਬੈਟਰੀਆਂ ਵੀ ਜਵਾਬ ਦੇ ਗਈਆਂ। ਦੇਖਦੇ ਦੇਖਦੇ ਸਾਰੇ ਇਲਾਕੇ 'ਚ ਹਾਹਾਕਾਰ ਮਚ ਗਈ। ਬਿਜਲੀ ਦੀ ਸਪਲਾਈ ਰੁਕਦੇ ਸਾਰ ਪਾਣੀ ਦੀ ਸਪਲਾਈ ਵੀ ਬੰਦ ਹੋ ਗਈ। ਕਈ ਘਰਾਂ 'ਚ ਪਾਣੀ ਸਟੋਰ ਕਰਨ ਦੀ ਸੁਵਿਧਾ ਵੀ ਨਹੀਂ ਸੀ, ਜਿਸ ਕਰਕੇ ਲੋਕ ਨਹਾਉਣ, ਖਾਣਾ ਬਣਾਉਣ ਦੇ ਲਈ ਗੁਆਂਢੀਆਂ ਤੋਂ ਪਾਣੀ ਮੰਗਣ ਲਈ ਮਜਬੂਰ ਹੋ ਗਏ। Aerocity G Block Residents Welfare Association ਦੇ ਪ੍ਰਧਾਨ ਕੁਲਦੀਪ ਸਿੰਘ ਔਰ IT city ਨਿਵਾਸੀ ਮੇਵਾ ਸਿੰਘ ਗਿੱਲ ਨੇ ਦੱਸਿਆ ਕਿ ਸਮੱਸਿਆ ਕੋਈ ਨਵੀਂ ਨਹੀਂ ਹੈ। ਹਰ ਸਾਲ ਮੀਂਹ ਦਾ, ਬਰਸਾਤ ਦਾ ਜਦੋਂ ਮੌਸਮ ਆਉਂਦਾ, ਮੌਨਸੂਨ ਦਾ, ਤਾਂ ਇਹ ਹਾਲਾਤ ਬਦ ਤੋਂ ਬਦਤਰ ਬਣ ਜਾਂਦੇ ਤੇ ਸਰਕਾਰੀ ਦਫ਼ਤਰਾਂ ਦੇ ਚੱਕਰ ਮਾਰ ਮਾਰ ਥੱਕ ਚੁੱਕੇ ਹਾਂ। ਅਫਸਰਾਂ ਦਾ ਉਹੀ ਰਵੱਈਆ, ਸਰਕਾਰਾਂ ਦਾ ਉਹੀ ਰਵੱਈਆ। ਹਾਲੇ ਤੱਕ ਕੋਈ ਵੀ ਸਥਾਈ ਸਮਾਧਾਨ, ਸਮੱਸਿਆ ਦਾ ਹੱਲ ਨਹੀਂ ਕੱਢਿਆ ਜਾ ਸਕਿਆ। ਉਹਨਾਂ ਨੇ ਗਮਾਡਾ ਤੋਂ ਮੰਗ ਕੀਤੀ ਹੈ, ਜਦ ਤੱਕ ਪੁਰਾਣੇ ਵਸੇ ਸੈਕਟਰਾਂ ਤੇ ਇਲਾਕਿਆਂ ਨੂੰ ਜਿਹੜੀਆਂ ਬੇਸਿਕ ਸੁਵਿਧਾਵਾਂ, ਜਿਵੇਂ ਕਿ ਬਿਜਲੀ, ਪਾਣੀ, ਸੀਵਰੇਜ ਨਹੀਂ ਦਿੱਤਾ ਜਾਂਦਾ, ਤਦ ਤੱਕ ਨਵੇਂ ਸੈਕਟਰਾਂ ਦਾ ਵਿਸਤਾਰ ਰੋਕਿਆ ਜਾਵੇ। ਲੋਕਾਂ ਦਾ ਇਹ ਵੀ ਆਰੋਪ ਹੈ ਕਿ ਪਾਵਰਕੌਮ ਦੇ ਕੋਲ ਨਾ ਤਾਂ ਕੋਈ ਸਪੈਸ਼ਲਿਸਟ ਹੈ ਤੇ ਨਾ ਹੀ ਕੋਈ ਉਪਕਰਨ ਹੈ। ਜੋ ਇਸ ਇਲਾਕੇ ਦੇ ਵਿੱਚ ਪ੍ਰੋਬਲਮ ਹੈ, ਉਹਦੀ ਜਾਂਚ ਕਰਨ 'ਚ ਵੀ ਬੜੀ ਮੁਸ਼ਕਲ ਆ ਰਹੀ ਹੈ। ਇਸ ਇਲਾਕੇ ਦੇ ਜੇਈ ਤੱਕ ਜਦੋਂ ਪਹੁੰਚ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜ਼ਮੀਨ ਦੇ ਨੀਚੇ ਵਿਛੀਆਂ ਜਿਹੜੀਆਂ ਬਿਜਲੀ ਦੀ ਲਾਈਨਾਂ ਨੇ ਤੇ ਪਾਣੀ ਦੀ ਪਾਈਪਲਾਈਨਾਂ ਨੇ, ਉਹਨਾਂ ਦੇ ਵਿੱਚ ਕੋਈ ਪ੍ਰੋਬਲਮ ਆਈ ਹੈ, ਜਿਸ ਕਰਕੇ ਸਾਰੇ ਇਲਾਕੇ ਦੀ ਲਾਈਟ ਤੇ ਪਾਣੀ ਪ੍ਰਭਾਵਿਤ ਹੋ ਗਿਆ। ਹਰ ਵਾਰ ਲੋਕਾਂ ਦਾ ਇਹ ਕਹਿਣਾ ਕਿ ਹਰ ਵਾਰ ਅਸਥਾਈ ਮੁਰੰਮਤ ਕਰਕੇ ਬਿਜਲੀ ਚਾਲੂ ਕਰ ਦਿੱਤੀ ਜਾਂਦੀ ਹੈ ਤੇ ਪਾਣੀ ਦਾ ਕਨੈਕਸ਼ਨ ਜੋੜ ਕੇ ਪਾਣੀ ਚਲਾ ਦਿੱਤਾ ਜਾਂਦਾ ਹੈ, ਪਰੰਤੂ ਕੋਈ ਸਥਾਈ ਹੱਲ ਨਹੀਂ ਕੀਤਾ ਜਾਂਦਾ, ਜਿਸ ਕਰਕੇ ਹਰ ਸਾਲ ਮੌਨਸੂਨ ਦੇ ਸੀਜ਼ਨ 'ਚ 1 ਤੋਂ 2 ਮਹੀਨੇ ਐਰੋਸਿਟੀ ਔਰ IT city ਦੇ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਜਦੋਂ ਐਕਸੀਅਨ ਪਾਵਰਕੌਮ ਸ਼ਮਿੰਦਰ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਮੀਂਹ ਦੇ ਕਾਰਨ ਜ਼ਮੀਨ ਦੇ ਨੀਚੇ ਜੋ ਵਿਛੀਆਂ ਤਾਰਾਂ, ਉਹਨਾਂ 'ਚ ਖਰਾਬੀ ਆ ਗਈ ਹੈ, ਜਿਸ ਨੂੰ ਕਿ ਠੀਕ ਕਰ ਦਿੱਤਾ ਗਿਆ। ਜਲਦੀ ਹੀ ਐਰੋਸਿਟੀ ਜੀ ਬਲਾਕ ਤੋਂ ਲੈ ਕੇ IT city ਤੱਕ ਸਾਰੇ ਤਰ੍ਹਾਂ ਦੀ ਬਿਜਲੀ ਅਤੇ ਪਾਣੀ ਚੈੱਕ ਕਰਵਾਇਆ ਜਾ ਰਿਹਾ ਹੈ। ਐਰੋਸਿਟੀ ਜੀ ਬਲਾਕ 'ਚ ਇੱਕ ਨਵਾਂ ਗ੍ਰਿਡ ਲਗਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। ਖਰਾਬ ਹੋ ਚੁੱਕੀ ਤਾਰਾਂ ਦੀ ਜਗ੍ਹਾ ਨਵੇਂ ਵਾਇਰਿੰਗਾਂ ਲਾਉਣ ਦਾ ਕੰਮ ਜ਼ਮੀਨੀ ਪੱਧਰ ਤੇ ਜਲਦੀ ਆਉਣ ਵਾਲੇ ਸਮੇਂ 'ਚ ਦਿਖਾਈ ਦਿੱਤਾ ਜਾਊਗਾ। ਜ਼ਮੀਨ ਦੇ ਨੀਚੇ ਅਲੱਗ-ਅਲੱਗ ਤਰ੍ਹਾਂ ਦੀ ਤਾਰਾਂ, ਪਾਈਪਾਂ ਨੇ, ਉਹਨਾਂ ਦੀ ਜਾਂਚ ਦੇ ਲਈ ਉਪਕਰਨ ਤੇ ਵਿਸ਼ੇਸ਼ੱਗ ਉਪਲਬਧ ਹੈ, ਟੀਮਾਂ ਹੈਗੀਆਂ ਨੇ ਜੋ ਕਿ ਲਗਾਤਾਰ ਕੰਮ 'ਚ ਲੱਗੇ ਹੋਏ ਨੇ। ਬਿਜਲੀ ਵਿਵਸਥਾ ਨੂੰ ਸਥਾਈ ਰੂਪ ਤੋਂ ਚਲਾਉਣ ਦੇ ਲਈ ਉਹ ਕੋਸ਼ਿਸ਼ਾਂ ਜਾਰੀ ਕਰ ਰਹੇ ਨੇ। ਕਈ ਜਗ੍ਹਾ ਪਾਣੀ ਦੀ ਪਾਈਪ ਫਟਣ ਦੀ ਸ਼ਿਕਾਇਤਾਂ ਆਈਆਂ ਤੇ ਕਈ ਜਗ੍ਹਾ ਬਿਜਲੀ ਦੀ ਤਾਰਾਂ ਖਰਾਬ ਹੋਣ ਦੀ ਖਬਰਾਂ ਵੀ ਮੀਡੀਆ ਅੱਗੇ ਸਾਹਮਣੇ ਆਈਆਂ। ਖਬਰ ਲਿਖੇ ਜਾਣ ਤੱਕ ਕਈ ਇਲਾਕਿਆਂ ਦੇ ਵਿੱਚ ਬਿਜਲੀ ਤੇ ਪਾਣੀ ਨੂੰ ਸੁਚਾਰੂ ਰੂਪ ਦੇ ਨਾਲ ਚਾਲੂ ਕਰ ਦਿੱਤਾ ਗਿਆ ਤਾਂ ਕਿ ਆਮ ਨਾਗਰਿਕਾਂ ਨੂੰ ਕੋਈ ਸਮੱਸਿਆ ਨਾ ਆਵੇ। ਪਰੰਤੂ ਹਾਲੇ ਵੀ ਇੱਥੋਂ ਦੇ ਲੋਕਾਂ ਨੂੰ ਇੰਤਜ਼ਾਰ ਹੈ ਕਿ ਕੋਈ ਪੱਕਾ ਹੱਲ ਕੱਢਿਆ ਜਾਵੇ ਤਾਂ ਕਿ ਹਰ ਸਾਲ ਜੋ ਇਹ ਆਉਣ ਵਾਲੀ ਸਮੱਸਿਆ ਹੈ, ਜੋ ਕਿ ਉਹਨਾਂ ਦੇ ਜੀਵਨ ਨੂੰ ਹਰ ਤਰ੍ਹਾਂ ਤੋਂ ਪ੍ਰਭਾਵਿਤ ਕਰ ਦਿੰਦੀ ਹੈ, ਉਸ ਤੋਂ ਬਚਿਆ ਜਾ ਸਕੇ। ਏਅਰਪੋਰਟ ਦੇ ਨਾਲ ਲੱਗਣ ਵਾਲੀ ਇੰਨੀ ਮਹਿੰਗੀ ਜ਼ਮੀਨਾਂ ਨੇ, ਮਹਿੰਗੇ ਸੈਕਟਰਾਂ 'ਚ ਨੇ, ਆਲੀਸ਼ਾਨ ਕੋਠੀਆਂ ਦੇ ਇਲਾਕੇ 'ਚ ਅਗਰ ਹਾਲ ਪਿੰਡਾਂ ਵਰਗਾ ਹੀ ਰਹਿਣਾ ਹੈ, ਕੋਈ ਲਾਈਟ ਨਹੀਂ, ਕੋਈ ਪਾਣੀ ਨਹੀਂ, ਫਿਰ ਫਾਇਦਾ ਕੀ ਹੈ ਇੰਨੇ ਅਮੀਰ ਸੈਕਟਰਾਂ ਨੂੰ ਵਸਾਉਣ ਦਾ? ਅਗਰ ਪਲੈਨਿੰਗ ਦੇ ਨਾਲ ਇਹ ਸਭ ਕੁਝ ਵਸਾਇਆ ਗਿਆ ਸੀ, ਲੇਕਿਨ ਸੁਵਿਧਾਵਾਂ ਉਸ ਤਰ੍ਹਾਂ ਦੀ ਨਹੀਂ ਮਿਲ ਸਕੀਆਂ ਜਿਸ ਤਰ੍ਹਾਂ ਕਿ ਮਿਲਣੀ ਚਾਹੀਦੀਆਂ ਸੀਗੀਆਂ। ਇਸ ਸਭ ਤੇ ਗੌਰ ਕਰਨ ਦੀ ਲੋੜ ਹੈ, ਵਿਚਾਰ ਵਿਮਰਸ਼ ਕਰਨ ਦੀ ਲੋੜ ਹੈ। ਮਿਲਦੇ ਹਾਂ ਜਲਦੀ ਟਰਾਈ ਸਿਟੀ ਦੀ ਕਿਸੇ ਹੋਰ ਨਵੀਂ ਖਬਰ ਦੇ ਨਾਲ। ਚੈਨਲ ਤੇ ਪਹਿਲੇ ਵਾਰ ਆਏ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰ ਨਵੀਂ ਖਬਰ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਨਾਲ ਮਿਲ ਸਕੇ। ਧੰਨਵਾਦ ਜੀ ਸਾਰਿਆਂ ਦਾ।